ਰਾਜੀ ਨਹੀਂ ਹੈਗੇ। ਉਹਨਾਂ ਨੂੰ ਦੋ ਦਿਨ ਅਸੀਂ ਬਹੁਤ ਵਧੀਆ ਰੱਖਿਆ, ਸਾਰਾ ਕੁਛ ਉਹਨੂੰ ਫੈਸਿਲਿਟੀ ਦਿੱਤੀ, ਸਾਰਾ ਕੁਛ ਕੀਤਾ, ਮਗਰ ਜਿਵੇਂ ਉਹ ਕਹਿੰਦੇ ਕਿ ਮੈਨੂੰ ਹੋਸਪਿਟਲ ਛੱਡਿਓ, ਮੇਰਾ ਉੱਥੇ ਆਹ ਇਲਾਜ ਕਰਾ ਦਿਓ, ਉਹ ਕਰਾ ਦਿਓ। ਮੈਂ ਕਿਹਾ ਬਾਬਾ ਜੀ, ਤੁਸੀਂ ਇੱਥੇ ਰਹੋ, ਸਾਰੀ ਫੈਸਿਲਿਟੀਆਂ ਤੁਹਾਨੂੰ ਮਿਲਦੀਆਂ ਪਈਆਂ ਵਾ, ਮਗਰ ਨਹੀਂ ਰਹਿ ਕੇ ਰਾਜੀ ਕਿ ਉਹ ਅਗਲੇ ਸਮਝ ਲਓ ਇੱਥੇ ਸਾਰਾ ਕੁਛ ਮਿਲਦਾ ਵਾ, ਕੁਛ ਇਹਨਾਂ ਨੂੰ ਦਾਰੂ ਹੋ ਗਈ, ਕੁਛ ਹੋ ਗਈ, ਇੱਥੇ ਰਹਿ ਕੇ ਰਾਜੀ ਨਹੀਂ ਜੀ ਇਹ।
ਜੀ, ਹੁਣੇ ਬਾਬਾ ਜੀ ਨਾਲ ਗੱਲ ਕੀਤੀ ਸੀਗੀ ਅਸੀਂ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮੈਨੂੰ ਉਹਨਾਂ ਨੇ ਆਪ ਹੀ ਛੱਡਿਆ ਇੱਥੇ।
ਨਹੀਂ, ਅਸੀਂ ਨਹੀਂ ਛੱਡਿਆ। ਕਹਿੰਦੇ ਮੈਂ ਹੋਸਪਿਟਲ ਜਾਣਾ, ਇਹਨਾਂ ਨੂੰ ਹੋਸਪਿਟਲ ਭੇਜਿਆ ਸੀ ਅਸੀਂ, ਠੀਕ ਆ।
ਜੀ।
ਕਹਿੰਦੇ ਮੈਂ ਇਲਾਜ ਕਰਾਉਣਾ ਵਾ। ਬਾਅਦ 'ਚ ਕਹਿੰਦੇ ਹੋਸਪਿਟਲ ਕਹਿੰਦੇ ਕੋਈ ਇਹਨੂੰ ਕੋਈ ਬਿਮਾਰੀ ਹੈਗੀ ਆ। ਹੁਣ ਸਾਡੇ ਕੋਲ ਹੈਗੇ ਬਜ਼ੁਰਗ ਸਾਰੇ ਦੂਸਰੇ, ਹੁਣ ਅਸੀਂ ਇਹ ਨਹੀਂ ਚਾਹੁੰਦੇ ਕਿ ਉਹਨੂੰ ਵੀ ਬਿਮਾਰੀ ਲੱਗੇ, ਕਿਉਂਕਿ ਸਾਡੇ ਕੋਲ ਇੰਨੀ ਫੈਸਿਲਿਟੀ ਨਹੀਂ ਹੈਗੀ ਕਿ ਉੱਥੇ ਅਸੀਂ ਸਾਰਿਆਂ ਨੂੰ ਇਲਾਜ ਕਰਵਾ ਸਕੀਏ, ਠੀਕ ਹੈ। ਜੇ ਕੋਈ ਹੋਰ ਟੀ ਵੀ ਹੈ, ਕੁਛ ਹੈਗੀ ਬਿਮਾਰੀ, ਤੇ ਉੱਥੇ ਇਹਨੂੰ ਲੈ ਕੇ ਗਏ ਸੀਗੇ, ਉਹ ਉਹਨਾਂ ਨੇ ਉਹਨੂੰ ਰੱਖਿਆ, ਉਹਨਾਂ ਨੇ ਇੱਥੇ ਭੇਜਤਾ ਉਹਨਾਂ ਨੇ ਹੋਸਪਿਟਲ ਵਾਲਿਆਂ ਨੇ।
ਲੱਗਦਾ ਨਹੀਂ ਕਿ ਨਸ਼ੇ ਕਾਰਨ ਇਹਨਾਂ ਦੀ ਡੈਥ ਹੋਈ ਹੋਵੇ ਜਾਂ ਕੋਈ ਬਿਮਾਰੀ ਦੇ ਕਾਰਨ ਹੋਈ ਹੋਵੇ, ਪਤਾ ਲੱਗਿਆ ਕੁਛ ਤੁਹਾਨੂੰ?
ਕਿੰਨਾ ਦੀ?
ਇਹ ਜਿਹੜੇ
ਨਹੀਂ, ਇਹਨਾਂ ਦੀ ਪਤਾ ਨਹੀਂ ਹੈਗਾ, ਮੈਂ ਠੰਡ ਕਰਕੇ ਮਰੇ ਹੋ ਗਏ, ਕਿਉਂ ਠੰਡ ਬਹੁਤ ਜ਼ਿਆਦਾ ਪੈਂਦੀ ਹੈ ਇੱਥੇ। ਹੁਣ ਜੇ ਅਸੀਂ ਬਜ਼ੁਰਗ ਲੈ ਕੇ ਵੀ ਜਾਈਏ, ਕੋਈ ਜਾਣ ਨੂੰ ਰਾਜੀ ਨਹੀਂ ਹੈਗੇ, ਠੀਕ ਆ। ਉਹ ਇੱਥੇ ਫੇਰ ਆ ਜਾਂਦੇ ਨੇ ਤੇ ਬਾਬਾ ਜੀ ਨਾਲ ਗੱਲ ਕਰਦੇ ਆ।
ਇਹ ਕ- ਕੰਮ ਕਰਦਾ ਇਹ ਲੇਬਰ ਦਾ, ਤੇ ਕੱਲ੍ਹ ਇਹ ਕੰਮ ਤੇ ਨਹੀਂ ਗਏ, ਸਾਰਾ ਦਿਨ ਉੱਥੇ ਲੰਮਾ ਪਿਆ ਰਿਹਾ ਧੁੱਪੇ ਹੀ।
ਅੱਛਾ ਜੀ। ਅੱਛਾ।
ਇਹ ਛੇ ਸੱਤ ਵਜੇ ਪੂਰੇ ਹੋਏ ਆ। ਸਾਰਿਆਂ ਨੂੰ ਇੱਥੇ ਜਿੰਨੇ ਬੰਦੇ ਇੱਥੇ ਰਹਿੰਦੇ ਸਾਰਿਆਂ ਨੂੰ ਪਤਾ।
ਹੂੰ।
ਇਹਨੇ ਕਿਸੇ ਪੁਲਿਸ ਨੂੰ ਨਹੀਂ ਫੋਨ ਕੀਤਾ, ਨਾ ਕਿਸੇ ਹੋਰ ਪਾਸੇ ਕੀਤਾ।
ਕਿੰਨੀ ਦੇਰ ਦਾ ਇੱਥੋਂ ਮਤਲਬ ਸੌਂਦਾ ਸੀਗਾ ਫੁੱਟਪਾਥ ਦੇ ਉੱਤੇ?
ਬਹੁਤ ਚਿਰ ਹੋ ਗਿਆ ਇਹਨੂੰ, ਕਹਿੰਦੇ ਸਤਾਈ ਸਤਾਈ ਸਾਲ ਹੋ ਗਏ ਕਹਿੰਦੇ।
ਇਹ ਕਿੱਥੇ ਦਾ ਰਹਿਣ ਵਾਲਾ ਕੁਛ ਏਦਾਂ ਦਾ ਪਤਾ?
ਇਹ ਆ ਮਾਇਆਪੁਰੀ ਕੋ ਬੰਦਾ ਇੱਕ ਗਿਆ ਉਹਦੀ ਕੁੜੀ ਨੂੰ ਲੈਣ, ਉਹ ਜਾਣਕਾਰ ਆ, ਉਹਦੀ ਕੁੜੀ ਆਊਗੀ ਹੁਣ।
ਅੱਛਾ ਜੀ। ਅੱਛਾ। ਠੀਕ ਹੈ, ਮਤਲਬ ਮਾਇਆਪੁਰੀ ਰਹਿਣ ਦਾ ਵਾਲਾ ਇਹ।
ਹਾਂਜੀ, ਮਾਇਆਪੁਰੀ।
ਠੀਕ ਹੈ।
ਹਾਂਜੀ, ਪਰ ਇਹ ਇਹ ਸੌ
ਇਹ ਇੱਕ ਗੱਲ ਦੱਸੋ, ਫੁੱਟਪਾਥ ਤੇ ਫੁੱਟਪਾਥ ਤੇ ਕਿਉਂ ਸੌਂਦੇ ਹੋ ਤੁਸੀਂ? ਘਰ 'ਚ ਕੋਈ ਹੈ ਨਹੀਂ ਤੁਹਾਡਾ?
ਬਾਊ ਜੀ, ਮੇਰਾ ਤਾਂ ਚੂੜਾ ਟੁੱਟਾ, ਮੈਂ ਕੋਈ ਸ਼ੌਂਕ ਨਾਲ ਨਹੀਂ ਆਇਆ। ਮੈਂ ਛੇ ਮਹੀਨੇ ਘਰ ਲੰਮਾ ਪਿਆ ਰਿਹਾ ਤੇ ਮੈਂ ਅੱਕ ਗਿਆ ਘਰ ਲੰਮਾ ਪੈ ਕੇ।
ਅੱਛਾ। ਅੱਛਾ। ਕੁਝ ਸਮੇਂ ਪਹਿਲਾਂ ਤੁਸੀਂ ਇੱਕ ਉਹ ਆਏ ਸੀਗੇ ਆਪਣੇ, ਕੀ ਕਹਿੰਦੇ ਆ, ਐਨ ਜੀ ਓ ਵਾਲੇ, ਤੁਸੀਂ ਉਹਨਾਂ ਦੇ ਨਾਲ ਗਏ ਸੀਗੇ, ਫਿਰ ਉਸ ਤੋਂ ਵਾਪਸ ਕਿੱਦਾਂ ਆ ਗਏ?
ਉਹ ਬਾਊ ਜੀ, ਵਾਪਸ ਮੈਂ ਨਹੀਂ ਆਇਆ, ਵਾਪਸ ਮੈਂ ਨਹੀਂ ਆਇਆ। ਉਹਨੇ ਦੂਜੇ ਦਿਨ ਮੈਨੂੰ ਭੇਜ ਹੀ ਦਿੱਤਾ, ਦੂਜੇ ਦਿਨ ਭੇਜਤਾ ਮੈਨੂੰ, ਉਹਨਾਂ ਨੇ ਆਪ ਭੇਜਤਾ।
ਅੱਛਾ। ਉਹਨਾਂ ਨੇ ਭੇਜਿਆ ਤੁਹਾਨੂੰ? ਅੱਛਾ, ਤੇ ਇਹ ਜਿਹੜੀ ਹੁਣ ਬੰਦੇ ਦੀ ਡੈਥ ਹੋ ਚੁੱਕੀ ਹੈ, ਇਹ ਕਿੰਨੇ ਦਾ ਟਾਈਮ ਸੀਗਾ ਜੀ?
ਹਾਂਜੀ ਹਾਂਜੀ,
ਕਦੋਂ ਕਦੋਂ ਹੋਈ ਹੈ ਡੈਥ ਇਹਨਾਂ ਦੀ?
ਇਹ ਕਿੰਨੇ ਕੁ ਵਜੇ ਡੈਥ ਹੋਈ ਹੈ ਬੰਦੇ ਦੀ, ਕੁਝ ਪਤਾ ਲੱਗ ਪਾਇਆ? ਤੁਸੀਂ ਸੁੱਤੇ ਹੋਏ ਸੀ ਤੇ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਇਹ ਬੰਦਾ ਡੈਡ ਹੋ ਗਿਆ?
ਇਹ ਸਾਰਿਆਂ ਨੂੰ ਪਤਾ ਇੱਥੇ ਜਿੰਨੇ ਬੰਦੇ ਆ, ਆਹ ਪੁਲਿਸ ਵਾਲਿਆਂ ਨੇ ਗੱਤੇ ਚੁਕਾਏ ਆ ਸਾਰੇ, ਸਭ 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 ਬੰਦਿਆਂ ਨੂੰ ਪਤਾ।
ਹੂੰ। ਅੱਛਾ।
ਹਾਂ, ਸਾਰਿਆਂ ਨੂੰ ਪਤਾ, ਪਰ ਕਿਸੇ ਨੇ ਨਾ ਪੁਲਿਸ ਨੂੰ ਫੋਨ ਕੀਤਾ, ਨਾ ਤੁਹਾਨੂੰ ਕੀਤਾ। ਕੋਈ ਬਿਮਾਰ ਨਹੀਂ ਸੀ ਇਹ।
ਇਹ ਮਤਲਬ ਬਿਮਾਰ ਸੀਗਾ ਜਾਂ ਕਿਸ ਤਰ੍ਹਾਂ ਮਤਲਬ ਇਹ?
ਕੱਲ ਕੱਲ ਇਹ ਕੰਮ ਤੇ ਨਹੀਂ ਗਿਆ, ਕੱਲ ਇਹ ਬਿਮਾਰ ਹੋਇਆ
ਅੱਛਾ।
ਅੱਛਾ।
ਤੇ ਕੱਲ ਇਹ ਛੇ ਸੱਤ ਵਜੇ ਹੀ ਪੂਰਾ ਹੋਇਆ ਫਿਰ।
ਇਹਨਾਂ ਦੇ ਘਰ ਦੇ ਕੋਈ ਪਰਿਵਾਰ ਆਇਆ ਇੱਥੇ ਹੁਣ?
ਹਾਂ, ਕੁੜੀ ਆਊਗੀ ਇਹਦੀ, ਬੰਦਾ ਗਿਆ ਲੈਣ ਕੁੜੀ ਇਹਦੀ।
ਅੱਛਾ, ਚਲੋ ਠੀਕ।
ਹਾਂ।
ਚਲੋ, ਅਹ ਬਿਲਕੁਲ ਇਹ
ਸਾਨੂੰ ਜੋ ਸ਼ਿਕਾਇਤਾਂ ਵੀ ਮਿਲਦੀਆਂ, ਰਾਤ ਦੋ ਬੰਦੇ ਫੜੇ ਵੀ ਨੇ ਇੱਥੋਂ ਤੇ ਉਹਨਾਂ ਦੇ ਸੰਬੰਧ 'ਚ ਕੈਮਰੇ ਚੈੱਕ ਕਰਨ ਆਏ ਸੀ ਅਸੀਂ।
ਜੀ।
ਆ ਕੇ ਜਦੋਂ ਇੱਥੇ ਦੇਖਿਆ ਤਾਂ ਇਹ ਬੰਦਾ ਡੈੱਡ ਹੋਇਆ ਪਿਆ ਸੀਗਾ ਤੇ ਹੁਣ ਇਹਦੀ ਸ਼ਨਾਖਤ ਕੋਈ ਨਹੀਂ ਹੈਗੀ। ਇਹਦਾ ਇਹਨੂੰ ਬਹੱਤਰ ਘੰਟੇ ਵਾਸਤੇ ਇਹਦੀ ਡੈੱਡ ਬੋਡੀ ਰੱਖਾਂਗੇ ਤੇ ਬਾਕੀ ਇਹਦੀ ਹੁਣ ਤੁਹਾਡੇ ਚੈਨਲ ਦੇ ਜ਼ਰੀਏ ਇਹਦਾ ਅਹ, ਉਹ ਵੀ ਪਾਵਾਂਗੇ ਵੀ ਕਿਹਦਾ ਕੌਣ ਹੈ, ਇਹਦਾ ਕੋਈ ਬਾਲੀ ਵਾਰਸ ਹੈ ਤਾਂ ਸਾਡੇ ਨਾਲ ਸੰਪਰਕ ਕਰੇ।
ਜਿਹੜੇ ਨਾਲ ਬਾਬਾ ਜੀ ਬੈਠੇ ਨੇ, ਉਹ ਕਹਿੰਦੇ ਕਿ ਮਾਧੋਪੁਰੀ ਦਾ ਰਹਿਣ ਵਾਲਾ ਹੀ ਹੈ?
ਹਾਂਜੀ, ਇਹਨਾਂ ਨੂੰ ਤਾਂ ਪਹਿਲਾਂ ਵੀ ਛੱਡ ਕੇ ਆਂਦਾ, ਇਹ ਫੇਰ ਆ ਜਾਂਦੇ ਨੇ, ਇਹ ਸ਼ੈਲਟਰ ਹਾਊਸ ਤੋਂ ਵੀ ਆ ਜਾਂਦੇ ਨੇ।
ਇਹ ਮਤਲਬ ਆਉਂਦੇ ਕਿਉਂ ਨੇ ਜੀ? ਜਦੋਂ ਆਉਂਦੇ ਐਨਜੀਓ ਵਾਲੇ
ਪਰ ਇੱਥੇ ਇਹਨਾਂ ਨੂੰ ਲੋਕ ਲਿਆ ਕੇ ਉਰੇ ਹੀ ਖਾਣ ਨੂੰ ਦਿੰਦੇ ਨੇ ਇਹਨਾਂ ਨੂੰ। ਫਿਰ ਇਹ ਆ ਵੀ ਉੱਥੇ ਸਾਨੂੰ ਬੰਨਣ ਰਹਿੰਦਾ, ਇੱਥੇ ਅਸੀਂ ਆਜ਼ਾਦ ਆ, ਜਿਵੇਂ ਮਰਜ਼ੀ ਜਿੱਧਰ ਮਰਜ਼ੀ ਜਾਈਏ ਆਈਏ, ਤੇ ਉਸ ਕਰਕੇ ਰਹਿੰਦੇ ਨਹੀਂ ਹੈਗੇ, ਉੱਥੋਂ ਭੱਜੇ ਆਉਂਦੇ ਨੇ ਫੇਰ।
ਮਤਲਬ ਇਹਦਾ ਪਰਿਵਾਰ ਨਾਲ ਸਰ ਹਾਲੇ ਤੱਕ ਕੋਈ ਕੰਟੈਕਟ ਹੋ ਪਾਇਆ ਵੀ ਕਿੱਥੇ ਦਾ ਰਹਿਣ ਵਾਲਾ ਜਾਂ ਕਿੱਦਾਂ ਕੁਝ?
ਇਹ ਇਹ ਇਹਨਾਂ ਦੇ ਨਾਲ ਨਹੀਂ, ਇਹ ਜਿਹੜੀ ਡੈੱਡ ਬੋਡੀ ਹੈ ਇਹਨਾਂ ਦਾ ਹਜੇ ਕੁਝ ਨਹੀਂ ਪਤਾ ਲੱਗਿਆ ਹੈਗਾ। ਇਹਨਾਂ ਨੂੰ ਬਹੱਤਰ ਘੰਟੇ ਲਈ ਮੋਰਚਰੀ 'ਚ ਰਖਾਵਾਂਗੇ ਡੈੱਡ ਬੋਡੀ, ਤੇ ਇਹਨਾਂ ਦਾ ਇਸ਼ਤਿਹਾਰ ਜਾਰੀ ਕਰਾਂਗੇ ਤੇ ਬਾਕੀ ਟੀਵੀ ਦੇ ਜ਼ਰੀਏ ਅਖਬਾਰ 'ਚ ਕਢਾਵਾਂਗੇ ਇਹਨਾਂ ਦਾ। ਤੇ ਜੇ ਇਹਨਾਂ ਦਾ ਕੋਈ ਵਾਰਸ ਮਿਲਦਾ ਤਾਂ ਉਹਨਾਂ ਦੇ ਹਵਾਲੇ ਡੈੱਡ ਬੋਡੀ ਕੀਤੀ ਜਾਊਗੀ, ਨਹੀਂ ਤਾਂ ਇਹਨਾਂ ਦਾ ਜਿਹੜਾ ਸੰਸਕਾਰ ਜੋ ਵੀ ਧਰਮ ਦੇ ਰੀਤੀਆਂ ਮੁਤਾਬਕ ਚੱਲਦਾ ਉਹਦੇ ਨਾਲ ਕਰਾ ਦਾਂਗੇ।
ਸਰ, ਤੁਸੀਂ ਪੀਸੀਆਰ ਮੁਲਾਜ਼ਮ ਤੋਂ, ਪੀਸੀਆਰ ਤੋਂ ਕਿ ਜਾਂ ਥਾਣੇ ਤੋਂ ਕਿ?
ਨਹੀਂ, ਅਸੀਂ ਚੌਂਕੀ ਤੋਂ।